ਸੱਚ ਦੀ ਲੜਾਈ ਜਾਰੀ ਰਹੂਗੀ, ਸੱਚ ਲਈ ਹਮੇਸ਼ਾ ਲੜਦਾ ਰਹੂੰਗਾ।
ਬਿਲਕੁਲ।
ਸੱਚ ਦੀ ਲੜਾਈ ਜਾਰੀ ਰਹੂਗੀ, ਸੱਚ ਲਈ ਹਮੇਸ਼ਾ ਲੜਦਾ ਰਹੂੰਗਾ।
ਬਿਲਕੁਲ।
ਤਾਂ ਤਸਵੀਰਾਂ ਨੇ ਮੋਹਾਲੀ ਕੋਰਟ ਦੀਆਂ, ਜਿੱਥੇ ਭਾਨੇ ਸਿੱਧੂ ਨੂੰ ਰਿਮਾਂਡ ਖਤਮ ਹੋਣ ਤੋਂ ਬਾਅਦ ਪੇਸ਼ ਕੀਤਾ ਗਿਆ ਤੇ ਇੱਥੋਂ 14 ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ। ਪਟਿਆਲਾ ਜੇਲ੍ਹ ਦੇ ਵਿੱਚ ਹੁਣ 14 ਦਿਨ ਤੱਕ ਭਾਨਾ ਸਿੱਧੂ ਰਹੇਗਾ। ਮੀਡੀਆ ਦੇ ਨਾਲ ਹਾਲਾਂਕਿ ਗੱਲ ਕਰਨ ਦਾ ਮੌਕਾ ਜਾਂ ਗੱਲ ਕਰਨ ਨਹੀਂ ਦਿੱਤੀ ਗਈ, ਪਰ ਜਿੰਨੀ ਕੁ ਦੇਰ ਵੀ ਇੰਨੀ ਗੱਲ ਜ਼ਰੂਰ ਕਹੀ ਹੈ ਭਾਨਾ ਸਿੱਧੂ ਨੇ ਕਿ ਸੱਚ ਦੀ ਲੜਾਈ ਹਮੇਸ਼ਾ ਜਾਰੀ ਰਹੇਗੀ, ਮੈਂ ਲੜਦਾ ਰਹੂੰਗਾ। ਤਾਂ ਤੁਸੀਂ ਦੇਖ ਸਕਦੇ ਹੋ।
ਸੱਚ ਦੀ ਲੜਾਈ ਜਾਰੀ ਰਹੂਗੀ, ਸੱਚ ਲਈ ਹਮੇਸ਼ਾ ਲੜਦਾ ਰਹੂੰਗਾ।
ਬਿਲਕੁਲ। ਭਾਨਾ ਸਿੱਧੂ ਨੂੰ ਪੇਸ਼ ਕੀਤਾ ਗਿਆ। ਜੰਗ ਜਾਰੀ ਰਹੂਗੀ, ਉਹਨਾਂ ਜੰਗ ਜਾਰੀ ਰਹੂਗੀ। ਇਸ ਤਰ੍ਹਾਂ ਸਿਕਿਉਰਿਟੀ ਜਿਹੜੀ ਆ ਲੱਗੀ ਹੋਈ ਆ। ਮੋਹਾਲੀ ਕੋਰਟ ਦੇ ਜਿਹੜੇ ਸ਼ੋਰ ਨੇ, ਤੁਸੀਂ ਦੇਖ ਸਕਦੇ ਹੋ। ਪੁਲਿਸ ਵੱਲੋਂ ਜਿਹੜਾ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਹੋਏ ਨੇ ਤੇ ਕਿੰਨੇ ਦਿਨ ਦਾ ਰਿਮਾਂਡ ਮਿਲਿਆ, ਇਹ ਵੀ ਤੁਹਾਨੂੰ ਸਪਸ਼ਟ ਤੌਰ ਤੇ ਹੁਣ ਦੱਸਿਆ ਜਾਵੇਗਾ।
ਸੱਚ ਦੀ ਲੜਾਈ ਜਾਰੀ ਰਹੂਗੀ, ਸੱਚ ਲਈ ਹਮੇਸ਼ਾ ਲੜਦਾ ਰਹੂੰਗਾ।
ਬਿਲਕੁਲ।
ਸੱਚ ਦੀ ਲੜਾਈ ਜਾਰੀ ਰਹੂਗੀ, ਸੱਚ ਲਈ ਹਮੇਸ਼ਾ ਲੜਦਾ ਰਹੂੰਗਾ।
ਬਿਲਕੁਲ।
ਤਾਂ ਤਸਵੀਰਾਂ ਨੇ ਮੋਹਾਲੀ ਕੋਰਟ ਦੀਆਂ, ਜਿੱਥੇ ਭਾਨੇ ਸਿੱਧੂ ਨੂੰ ਰਿਮਾਂਡ ਖਤਮ ਹੋਣ ਤੋਂ ਬਾਅਦ ਪੇਸ਼ ਕੀਤਾ ਗਿਆ ਤੇ ਇੱਥੋਂ 14 ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ। ਪਟਿਆਲਾ ਜੇਲ੍ਹ ਦੇ ਵਿੱਚ ਹੁਣ 14 ਦਿਨ ਤੱਕ ਭਾਨਾ ਸਿੱਧੂ ਰਹੇਗਾ। ਮੀਡੀਆ ਦੇ ਨਾਲ ਹਾਲਾਂਕਿ ਗੱਲ ਕਰਨ ਦਾ ਮੌਕਾ ਜਾਂ ਗੱਲ ਕਰਨ ਨਹੀਂ ਦਿੱਤੀ ਗਈ, ਪਰ ਜਿੰਨੀ ਕੁ ਦੇਰ ਵੀ ਇੰਨੀ ਗੱਲ ਜ਼ਰੂਰ ਕਹੀ ਹੈ ਭਾਨਾ ਸਿੱਧੂ ਨੇ ਕਿ ਸੱਚ ਦੀ ਲੜਾਈ ਹਮੇਸ਼ਾ ਜਾਰੀ ਰਹੇਗੀ, ਮੈਂ ਲੜਦਾ ਰਹੂੰਗਾ। ਤਾਂ ਤੁਸੀਂ ਦੇਖ ਸਕਦੇ ਹੋ।
ਸੱਚ ਦੀ ਲੜਾਈ ਜਾਰੀ ਰਹੂਗੀ, ਸੱਚ ਲਈ ਹਮੇਸ਼ਾ ਲੜਦਾ ਰਹੂੰਗਾ।
ਬਿਲਕੁਲ। ਭਾਨਾ ਸਿੱਧੂ ਨੂੰ ਪੇਸ਼ ਕੀਤਾ ਗਿਆ। ਜੰਗ ਜਾਰੀ ਰਹੂਗੀ, ਉਹਨਾਂ ਜੰਗ ਜਾਰੀ ਰਹੂਗੀ। ਇਸ ਤਰ੍ਹਾਂ ਸਿਕਿਉਰਿਟੀ ਜਿਹੜੀ ਆ ਲੱਗੀ ਹੋਈ ਆ। ਮੋਹਾਲੀ ਕੋਰਟ ਦੇ ਜਿਹੜੇ ਸ਼ੋਰ ਨੇ, ਤੁਸੀਂ ਦੇਖ ਸਕਦੇ ਹੋ। ਪੁਲਿਸ ਵੱਲੋਂ ਜਿਹੜਾ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਹੋਏ ਨੇ ਤੇ ਕਿੰਨੇ ਦਿਨ ਦਾ ਰਿਮਾਂਡ ਮਿਲਿਆ, ਇਹ ਵੀ ਤੁਹਾਨੂੰ ਸਪਸ਼ਟ ਤੌਰ ਤੇ ਹੁਣ ਦੱਸਿਆ ਜਾਵੇਗਾ।
ਸੱਚ ਦੀ ਲੜਾਈ ਜਾਰੀ ਰਹੂਗੀ, ਸੱਚ ਲਈ ਹਮੇਸ਼ਾ ਲੜਦਾ ਰਹੂੰਗਾ।
ਬਿਲਕੁਲ।
ਸੱਚ ਦੀ ਲੜਾਈ ਜਾਰੀ ਰਹੂਗੀ, ਸੱਚ ਲਈ ਹਮੇਸ਼ਾ ਲੜਦਾ ਰਹੂੰਗਾ।
ਤਾਂ ਤਸਵੀਰਾਂ ਨੇ ਮੋਹਾਲੀ ਕੋਰਟ ਦੀਆਂ, ਜਿੱਥੇ ਭਾਨੇ ਸਿੱਧੂ ਨੂੰ ਰਿਮਾਂਡ ਖਤਮ ਹੋਣ ਤੋਂ ਬਾਅਦ ਪੇਸ਼ ਕੀਤਾ ਗਿਆ ਤੇ ਇੱਥੋਂ 14 ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ। ਪਟਿਆਲਾ ਜੇਲ੍ਹ ਦੇ ਵਿੱਚ ਹੁਣ 14 ਦਿਨ ਤੱਕ ਭਾਨਾ ਸਿੱਧੂ ਰਹੇਗਾ। ਮੀਡੀਆ ਦੇ ਨਾਲ ਹਾਲਾਂਕਿ ਗੱਲ ਕਰਨ ਦਾ ਮੌਕਾ ਜਾਂ ਗੱਲ ਕਰਨ ਨਹੀਂ ਦਿੱਤੀ ਗਈ, ਪਰ ਜਿੰਨੀ ਕੁ ਦੇਰ ਵੀ ਇੰਨੀ ਗੱਲ ਜ਼ਰੂਰ ਕਹੀ ਹੈ ਭਾਨਾ ਸਿੱਧੂ ਨੇ ਕਿ ਸੱਚ ਦੀ ਲੜਾਈ ਹਮੇਸ਼ਾ ਜਾਰੀ ਰਹੇਗੀ, ਮੈਂ ਲੜਦਾ ਰਹੂੰਗਾ। ਤਾਂ ਤੁਸੀਂ ਦੇਖ ਸਕਦੇ ਹੋ।
ਸੱਚ ਦੀ ਲੜਾਈ ਜਾਰੀ ਰਹੂਗੀ, ਸੱਚ ਲਈ ਹਮੇਸ਼ਾ ਲੜਦਾ ਰਹੂੰਗਾ।
ਬਿਲਕੁਲ, ਭਾਨਾ ਸਿੱਧੂ ਨੂੰ ਪੇਸ਼ ਕੀਤਾ ਗਿਆ ਤੇ ਜੰਗ ਜਾਰੀ ਰਹੂਗੀ, ਉਹਨਾਂ ਜੰਗ ਜਾਰੀ ਰਹੂਗੀ। ਇਸ ਤਰ੍ਹਾਂ ਸਿਕਿਉਰਿਟੀ ਜਿਹੜੀ ਆ ਲੱਗੀ ਹੋਈ ਆ। ਮੋਹਾਲੀ ਕੋਰਟ ਦੇ ਜਿਹੜੇ ਸ਼ੋਰ ਨੇ, ਤੁਸੀਂ ਦੇਖ ਸਕਦੇ ਹੋ। ਪੁਲਿਸ ਵੱਲੋਂ ਜਿਹੜਾ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਹੋਏ ਨੇ ਤੇ ਕਿੰਨੇ ਦਿਨ ਦਾ ਰਿਮਾਂਡ ਮਿਲਿਆ, ਇਹ ਵੀ ਤੁਹਾਨੂੰ ਸਪਸ਼ਟ ਤੌਰ ਤੇ ਹੁਣ ਦੱਸਿਆ ਜਾਵੇਗਾ।
ਸੱਚ ਦੀ ਲੜਾਈ ਜਾਰੀ ਰਹੂਗੀ, ਸੱਚ ਲਈ ਹਮੇਸ਼ਾ ਲੜਦਾ ਰਹੂੰਗਾ। ਸੱਚ ਦੀ ਲੜਾਈ ਜਾਰੀ ਰਹੂਗੀ, ਸੱਚ ਲਈ ਹਮੇਸ਼ਾ ਲੜਦਾ ਰਹੂੰਗਾ।
ਤਾਂ ਤਸਵੀਰਾਂ ਨੇ ਮੋਹਾਲੀ ਕੋਰਟ ਦੀਆਂ, ਜਿੱਥੇ ਭਾਨੇ ਸਿੱਧੂ ਨੂੰ ਰਿਮਾਂਡ ਖਤਮ ਹੋਣ ਤੋਂ ਬਾਅਦ ਪੇਸ਼ ਕੀਤਾ ਗਿਆ ਤੇ ਇੱਥੋਂ 14 ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ। ਪਟਿਆਲਾ ਜੇਲ੍ਹ ਦੇ ਵਿੱਚ ਹੁਣ 14 ਦਿਨ ਤੱਕ ਭਾਨਾ ਸਿੱਧੂ ਰਹੇਗਾ। ਮੀਡੀਆ ਦੇ ਨਾਲ ਹਾਲਾਂਕਿ ਗੱਲ ਕਰਨ ਦਾ ਮੌਕਾ ਜਾਂ ਗੱਲ ਕਰਨ ਨਹੀਂ ਦਿੱਤੀ ਗਈ, ਪਰ ਜਿੰਨੀ ਕੁ ਦੇਰ ਵੀ ਇੰਨੀ ਗੱਲ ਜ਼ਰੂਰ ਕਹੀ ਹੈ ਭਾਨਾ ਸਿੱਧੂ ਨੇ ਕਿ ਸੱਚ ਦੀ ਲੜਾਈ ਹਮੇਸ਼ਾ ਜਾਰੀ ਰਹੇਗੀ, ਮੈਂ ਲੜਦਾ ਰਹੂੰਗਾ। ਤਾਂ ਤੁਸੀਂ ਦੇਖ ਸਕਦੇ ਹੋ।
ਸੱਚ ਦੀ ਲੜਾਈ ਜਾਰੀ ਰਹੂਗੀ, ਸੱਚ ਲਈ ਹਮੇਸ਼ਾ ਲੜਦਾ ਰਹੂੰਗਾ।
ਬਿਲਕੁਲ, ਭਾਨਾ ਸਿੱਧੂ ਨੂੰ ਪੇਸ਼ ਕੀਤਾ ਗਿਆ ਤੇ ਜੰਗ ਜਾਰੀ ਰਹੂਗੀ, ਉਹਨਾਂ ਜੰਗ ਜਾਰੀ ਰਹੂਗੀ। ਇਸ ਤਰ੍ਹਾਂ ਸਿਕਿਉਰਿਟੀ ਜਿਹੜੀ ਆ ਲੱਗੀ ਹੋਈ ਆ। ਮੋਹਾਲੀ ਕੋਰਟ ਦੇ ਜਿਹੜੇ ਸ਼ੋਰ ਨੇ, ਤੁਸੀਂ ਦੇਖ ਸਕਦੇ ਹੋ। ਪੁਲਿਸ ਵੱਲੋਂ ਜਿਹੜਾ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਹੋਏ ਨੇ ਤੇ ਕਿੰਨੇ ਦਿਨ ਦਾ ਰਿਮਾਂਡ ਮਿਲਿਆ, ਇਹ ਵੀ ਤੁਹਾਨੂੰ ਸਪਸ਼ਟ ਤੌਰ ਤੇ ਹੁਣ ਦੱਸਿਆ ਜਾਵੇਗਾ।
ਸੱਚ ਦੀ ਲੜਾਈ ਜਾਰੀ ਰਹੂਗੀ, ਸੱਚ ਲਈ ਹਮੇਸ਼ਾ ਲੜਦਾ ਰਹੂੰਗਾ। ਸੱਚ ਦੀ ਲੜਾਈ ਜਾਰੀ ਰਹੂਗੀ, ਸੱਚ ਲਈ ਹਮੇਸ਼ਾ ਲੜਦਾ ਰਹੂੰਗਾ।
ਤਾਂ ਤਸਵੀਰਾਂ ਨੇ ਮੋਹਾਲੀ ਕੋਰਟ ਦੀਆਂ, ਜਿੱਥੇ ਭਾਨੇ ਸਿੱਧੂ ਨੂੰ ਰਿਮਾਂਡ ਖਤਮ ਹੋਣ ਤੋਂ ਬਾਅਦ ਪੇਸ਼ ਕੀਤਾ ਗਿਆ ਤੇ ਇੱਥੋਂ 14 ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ। ਪਟਿਆਲਾ ਜੇਲ੍ਹ ਦੇ ਵਿੱਚ ਹੁਣ 14 ਦਿਨ ਤੱਕ ਭਾਨਾ ਸਿੱਧੂ ਰਹੇਗਾ। ਮੀਡੀਆ ਦੇ ਨਾਲ ਹਾਲਾਂਕਿ ਗੱਲ ਕਰਨ ਦਾ ਮੌਕਾ ਜਾਂ ਗੱਲ ਕਰਨ ਨਹੀਂ ਦਿੱਤੀ ਗਈ, ਪਰ ਜਿੰਨੀ ਕੁ ਦੇਰ ਵੀ ਇੰਨੀ ਗੱਲ ਜ਼ਰੂਰ ਕਹੀ ਹੈ ਭਾਨਾ ਸਿੱਧੂ ਨੇ ਕਿ ਸੱਚ ਦੀ ਲੜਾਈ ਹਮੇਸ਼ਾ ਜਾਰੀ ਰਹੇਗੀ, ਮੈਂ ਲੜਦਾ ਰਹੂੰਗਾ। ਤਾਂ ਤੁਸੀਂ ਦੇਖ ਸਕਦੇ ਹੋ।
ਸੱਚ ਦੀ ਲੜਾਈ ਜਾਰੀ ਰਹੂਗੀ, ਸੱਚ ਲਈ ਮੈਂ ਲੜਦਾ ਰਹੂੰਗਾ।
ਬਿਲਕੁਲ, ਭਾਨਾ ਸਿੱਧੂ ਨੂੰ ਪੇਸ਼ ਕੀਤਾ ਗਿਆ। ਜੰਗ ਜਾਰੀ ਰਹੂਗੀ, ਉਹਨਾਂ ਜੰਗ ਜਾਰੀ ਰਹੂਗੀ। ਇਸ ਤਰ੍ਹਾਂ ਸਿਕਿਉਰਿਟੀ ਜਿਹੜੀ ਆ ਲੱਗੀ ਹੋਈ ਆ। ਮੋਹਾਲੀ ਕੋਰਟ ਦੇ ਜਿਹੜੇ ਸ਼ੋਰ ਨੇ, ਤੁਸੀਂ ਦੇਖ ਸਕਦੇ ਹੋ। ਪੁਲਿਸ ਵੱਲੋਂ ਜਿਹੜਾ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਹੋਏ ਤੇ ਕਿੰਨੇ ਦਿਨ ਦਾ ਰਿਮਾਂਡ ਮਿਲਿਆ, ਇਹ ਵੀ ਤੁਹਾਨੂੰ ਸਪਸ਼ਟ ਤੌਰ ਤੇ ਹੁਣ ਦੱਸਿਆ ਜਾਵੇ।